ਸਾਡੇ ਐਸਡੀਐਮ ਸਾਹਿਬ, ਬਹੁਤ ਸਤਿਕਾਰਯੋਗ ਸਬ ਰਜਿਸਟਰਾਰ ਸਾਹਿਬ, ਤਹਿਸੀਲਦਾਰ ਸਾਹਿਬ ਸਾਡੇ ਵਿਚਕਾਰ ਬੈਠੇ ਨੇ। ਅੱਜ ਦੇ ਸਾਡੇ ਇਸ ਪ੍ਰੋਗਰਾਮ ਦੇ ਰਿਟਾਇਰਮੈਂਟ ਪਾਰਟੀ ਦੇ ਮੁੱਖ ਮਹਿਮਾਨ ਸਾਡੇ ਓਮ ਪ੍ਰਕਾਸ਼ ਜੀ, ਜਿਹੜੇ ਅੱਜ ਸਾਡੇ ਵਿਚਕਾਰ ਪਹੁੰਚੇ ਨੇ, ਇਹਨਾਂ ਦੀਆਂ ਸੇਵਾਵਾਂ ਬਹੁਤ ਹੀ ਵਧੀਆ ਮਿਲਣ ਵਰਤਣ ਵਾਲੀਆਂ ਰਹੀਆਂ ਨੇ ਸਾਡੇ ਵਿੱਚ, ਸਾਰੇ ਸਟਾਫ ਨਾਲ, ਬਾਹਰ ਦੇ ਸਟਾਫ ਨਾਲ, ਉਹ ਜਿੰਨੇ ਵੀ ਤਹਿਸੀਲ ਦੇ ਵਿੱਚ ਕੰਮ ਕਰਨ ਵਾਲੇ ਨੇ, ਸਭ ਨਾਲ ਬੜਾ ਮਿਲਣ ਵਰਤਨ ਸੀ ਇਹਨਾਂ ਦਾ। ਚਲੋ ਅੱਜ ਕਿਉਂਕਿ ਇਹ ਰਿਟਾਇਰਮੈਂਟ ਇੱਕ ਜੀਵਨ ਦਾ ਬਹੁਤ ਵਧੀਆ ਉਪਰਾਲਾ ਹੈ ਕਿ ਆਪਣੀ ਸਰਵਿਸ ਪੂਰੀ ਕਰਕੇ ਬੰਦਾ ਰਿਟਾਇਰ ਹੋਣ ਕੇ ਰਿਟਾਇਰਮੈਂਟ ਪਾਰਟੀ ਕਰਦਾ ਹੈ, ਤੇ ਅੱਜ ਅਸੀਂ ਇਹਨਾਂ ਨੂੰ ਵਧਾਈ ਦਿੰਦੇ ਹਾਂ ਤੇ ਇਹ ਕਾਮਨਾ ਵੀ ਕਰਦੇ ਹਾਂ ਕਿ ਇਹਨਾਂ ਦਾ ਜਿਹੜਾ ਅਗਲਾ ਜੀਵਨ ਹੈ ਉਹ ਬਹੁਤ ਵਧੀਆ ਲੰਘੇ, ਔਰ ਪ੍ਰਮਾਤਮਾ ਅੱਗੇ ਗੁਜ਼ਾਰਿਸ਼ ਕਰਦੇ ਹਾਂ ਕਿ ਜਿਹੜੀ ਇਹਨਾਂ ਦੇ ਪਰਿਵਾਰ, ਸਾਰਾ ਪਰਿਵਾਰ ਜਿਹੜਾ ਤਰੱਕੀ ਦੀ ਲੀਹਾਂ ਤੇ ਚੱਲ ਰਿਹਾ, ਉਹ ਹੋਰ ਤਰੱਕੀ ਕਰੇ। ਧੰਨਵਾਦ।
ਉਹ ਭਰਾਵਾ ਅਸੀਂ ਆਪਣੇ ਵਿਚਾਰ ਸ਼੍ਰੀ ਓਮ ਪ੍ਰਕਾਸ਼ ਜੀ ਬਾਰੇ ਤੁਹਾਡੇ ਨਾਲ ਸਾਂਝੇ ਕਰਨ। ਐਸਡੀਐਮ ਸਾਹਿਬ।
ਪਰਿਵਾਰ ਦੇ ਮੈਂਬਰ ਤੇ ਸਾਰਾ ਤਹਿਸੀਲ ਦਾ ਸਟਾਫ, ਅੱਜ ਸਾਰਿਆਂ ਨੂੰ ਤੁਹਾਨੂੰ ਪਤਾ ਹੀ ਹੈ, ਓਮ ਪ੍ਰਕਾਸ਼ ਜੀ ਨੇ ਇੱਥੇ ਆਪਦਾ ਡਿਊਟੀ ਦਾ ਜਿਹੜਾ ਸਮਾਂ ਬਹੁਤ ਵਧੀਆ ਢੰਗ ਤਰੀਕੇ ਨਾਲ ਕੰਮ ਕੀਤਾ, ਬਹੁਤ ਸੇਵਾ ਕੀਤੀ ਔਰ ਹਰ ਇੱਕ ਨਾਲ ਪਿਆਰ ਮਾਣ ਰੱਖਿਆ। ਹਰ ਇੱਕ ਆਇਆ ਬੰਦਾ, ਪੰਜ ਸਾਲ ਮੇਰੇ ਨਾਲ ਵੀ ਕੰਮ ਕੀਤਾ, ਹਰ ਇੱਕ ਖੁਸ਼ ਹੋ ਕੇ ਜਾਂਦਾ ਸੀ। ਕਿਸੇ ਨੇ ਕਦੀ ਨਹੀਂ ਇਹਨਾਂ ਦੀ ਕੋਈ ਸ਼ਿਕਾਇਤ ਕੀਤੀ ਵੀ ਕਿਹਾ ਹੋਵੇ ਵੀ ਮੇਰੇ ਨਾਲ ਮਾੜਾ ਵਿਵਹਾਰ ਕੀਤਾ। ਅਤੇ ਬਾਕੀ ਚਲੋ ਡਿਊਟੀ ਤਾਂ ਕਰਦੇ ਹੀ ਰਹਿੰਦੇ ਆ ਸਾਰੇ, ਇੱਥੇ ਵਿਵਹਾਰ ਵਧੀਆ, ਆਪਦੇ ਪਰਿਵਾਰ ਦੀ ਤਰ੍ਹਾਂ ਇਹ ਸਾਰਿਆਂ ਨਾਲ ਮਿਲੇ ਵਰਤੇ ਆ, ਜੋ ਵਧਾਈ ਦੇ ਪਾਤਰ ਹੈ। ਬੇਦਾਗ ਅੱਜ ਜਿਹੜੀ ਹੈ ਨੌਕਰੀ ਤੋਂ ਸਮਾਂ ਹੁੰਦਾ ਜਿਹੜਾ ਤੈਅ ਹੁੰਦਾ, ਨੌਕਰੀ 'ਚ ਆਉਣਾ ਉਹ ਨਹੀਂ ਹੁੰਦਾ ਤੈਅ, ਜਦੋਂ ਰਿਟਾਇਰਮੈਂਟ ਆ ਉਸੇ ਦਿਨ ਤੋਂ ਤੈਅ ਹੋ ਜਾਂਦੀ ਹੈ। ਸੋ ਆਪਦੇ ਇਹ ਵਧੀਆ ਤਰੀਕੇ ਦੇ ਨਾਲ ਇੱਕ ਨੌਕਰੀ ਦੀ ਜਿਹੜੀ ਸੇਵਾ ਇਹਨਾਂ ਨੇ ਨਿਭਾਈ ਹੈ। ਸੋ ਮੈਂ ਇਹਨਾਂ ਨੂੰ ਕਿਸੇ ਸਟਾਫ ਨਾਲ ਕੋਈ ਜਾਂ ਕਿਸੇ ਅਫਸਰ ਵੱਲੋਂ ਕਿਹਾ ਗਿਆ ਹੋਵੇ ਤਾਂ ਕੋਈ ਉਹ ਮਨ 'ਚ ਨਾ ਲੈ ਕੇ ਜਾਣ। ਇਹਨਾਂ ਦਾ ਮਾਣ ਸਤਿਕਾਰ ਪਹਿਲਾਂ ਦੀ ਤਰ੍ਹਾਂ ਤਹਿਸੀਲ 'ਚ ਹੋਊਗਾ, ਜਦੋਂ ਮਰਜ਼ੀ ਆਉਣ। ਅਤੇ ਜਿਹੜੇ ਇਹਨਾਂ ਦੇ ਨਾਲ ਕੁੜਮ ਸਾਹਿਬ ਅਤੇ ਹੋਰ ਭੈਣ ਭਰਾ ਆਏ ਆ, ਸਾਰਿਆਂ ਦਾ ਜੀ ਆਇਆਂ ਨੂੰ, ਵਧਾਈ ਵੀ ਦਿੰਦੇ ਹਾਂ। ਸਾਧੂ ਸਾਹਿਬ ਆਏ ਆ, ਸੋ ਪਰਿਵਾਰ ਇਹਨਾਂ ਨਾਲ ਵਧੀਆ, ਚਲੋ ਬੱਚੇ ਸੈਟਲ ਹੈ, ਕਿਸੇ ਤਰ੍ਹਾਂ ਦਾ ਫਿਕਰ ਨਹੀਂ, ਇੱਕ ਨਵੀਂ ਜ਼ਿੰਦਗੀ ਸ਼ੁਰੂ ਹੁੰਦੀ ਹੈ। ਸੋ ਰੱਬ ਅੱਗੇ ਕਾਮਨਾ ਕਰਦੇ ਹਾਂ ਕਿ ਇਹਨਾਂ ਦੀ ਸਿਹਤ ਨੂੰ ਤੰਦਰੁਸਤੀਆਂ ਬਖਸ਼ੇ ਅਤੇ ਆਪਦੀ ਵਧੀਆ ਘਰੇਲੂ ਜ਼ਿੰਦਗੀ ਹੈ ਜਿਹੜੀ, ਚਲੋ ਨੌਕਰੀ 'ਚ ਕਈ ਚੀਜ਼ਾਂ ਆਪਾਂ ਨਹੀਂ ਕਰ ਸਕਦੇ, ਸੋ ਹੁਣ ਆਪਾਂ ਰਿਟਾਇਰਮੈਂਟ ਦੇ ਤੌਰ 'ਤੇ ਆਪਦੀ ਜ਼ਿੰਦਗੀ ਨੂੰ ਉਹ ਇੰਜੋਏ ਕਰਨ, ਸੋ ਹਮੇਸ਼ਾ ਤੰਦਰੁਸਤ ਰਹਿਣ। ਸੋ ਇੱਦਾਂ ਕਹਿੰਦਾ ਹੋਇਆ ਮੈਂ ਬਹੁਤ ਬਹੁਤ ਵਧਾਈ ਦਿੰਦਾ, ਬਹੁਤ ਅੱਛੇ ਤਰੀਕੇ ਨਾਲ ਸੇਵਾ ਨਿਭਾਈ ਹੈ। Thank you.
ਧੰਨਵਾਦ ਐਸਡੀਐਮ ਸਾਹਿਬ। ਹੁਣ ਮੈਂ ਐਸਡੀਐਮ ਸਾਹਿਬ ਨੂੰ ਰਿਕਵੈਸਟ।
ਮਾਨਯੋਗ ਐਸਡੀਐਮ ਸਾਹਿਬ ਤੇ ਮਾਨਯੋਗ ਸਬ ਰਜਿਸਟਰਾਰ ਸਾਹਿਬ, ਮਾਨਯੋਗ ਨਾਇਬ ਤਹਿਸੀਲਦਾਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਹੈ। ਤੇ ਜੇ ਕੋਈ ਕੰਮਕਾਰ ਕਰਦੇ ਸਮੇਂ ਤੇ ਹੋਰ ਸਟਾਫ ਨੂੰ ਕੋਈ ਗਲਤੀ ਸ਼ਲਤੀ, ਕੋਈ ਉੱਚਾ ਨੀਚਾ ਬੋਲਿਆ ਗਿਆ ਤਾਂ ਮਾਫੀ ਚਾਹੁੰਦਾ। ਧੰਨਵਾਦ ਜੀ।
ਨਹੀਂ ਨਹੀਂ।